ਦਿਲ ਤੇ ਰੱਖ ਕੇ ਪੱਥਰ ਆਹ ਵਾਹ ਤਾ ਝੋਨਾ। ਬੜੇ ਕੋਈ ਯੂਨੀਵਰਸਿਟੀ ਵਾਲਾ ਆਇਆ, ਕੋਈ ਕਿਸੇ KVK ਤੋਂ ਆਇਆ, ਕੋਈ ਸੈਂਟਰ ਦਾ ਆਇਆ, ਕਿਸੇ ਨੇ ਬਾਂਹ ਨਹੀਂ ਫੜੀ। ਤੇ ਮਿੱਤਰੋ, ਆਹ ਮੇਰਾ ਗੁਆਂਢੀ ਵੀਰ ਹੈ, ਇਹਨੇ ਲਾਈਨਾਂ 'ਚ ਲੱਗ ਲੱਗ ਕੇ PR 132 ਦਾ ਬੀਜ ਲਿਆ। ਤੇ ਆਹ ਹਾਲ ਹੈ PR 132 ਦਾ, ਸਾਰੇ ਦਾ ਸਾਰਾ ਝੋਨਾ ਲੱਗੇ ਆ ਵਾਹੁਣ ਅੱਜ। ਆਹ ਕਰ ਲਓ ਚੈੱਕ। ਦੱਸੋ ਭਰਾਵੋ, ਇਹਦੇ 'ਚ ਹੁਣ ਕਿਸਾਨ ਦਾ ਕੀ ਕਸੂਰ ਹੈ? ਵਾਇਰਸ ਕਹਿ ਕੇ ਪੱਲਾ ਝਾੜ ਦਿੰਦੀਆਂ ਨੇ ਯੂਨੀਵਰਸਿਟੀਆਂ। ਦੱਸੋ, ਜਿਹੜੇ ਚਮਚੇ ਨੇ ਯੂਨੀਵਰਸਿਟੀਆਂ ਦੇ, ਯੂਨੀਵਰਸਿਟੀਆਂ ਨੂੰ ਪ੍ਰਮੋਟ ਕਰਦੇ ਨੇ, ਉਹ ਵੀ ਦੇਖ ਲੈਣ ਚੰਗੀ ਤਰ੍ਹਾਂ। ਇੱਥੇ ਦੱਸੋ ਕੌਣ ਹੈ ਕਿਸੇ ਦਾ, ਇੱਥੇ ਦੱਸੋ ਕੌਣ ਬਾਂਹ ਫੜੇਗਾ ਕਿਸਾਨ ਦੀ? ਦੱਸੋ ਮੈਨੂੰ, ਸਾਡੀ ਗੱਲ ਦਾ ਜਵਾਬ ਚਾਹੀਦਾ। ਦੱਸੋ ਕੌਣ ਬਾਂਹ ਫੜੇਗਾ ਇੱਥੇ ਸਾਡੀ? ਸਰਕਾਰ, ਨਾ ਕੋਈ ਯੂਨੀਵਰਸਿਟੀ, ਨਾ ਕੋਈ ਲੀਡਰ। ਦੱਸੋ ਕੌਣ ਇਹਦਾ ਹਰਜਾਨਾ ਭਰ ਦੇਗਾ? ਕਿਸੇ ਨੇ ਹਰਜਾਨਾ ਨਹੀਂ ਭਰਨਾ ਇਹਦਾ, ਸਿਰਫ ਰੋਟੀਆਂ ਸੇਕਣ ਵਾਲੇ ਨੇ। ਲਓ ਜੀ, ਆਹ ਕਰ ਲਓ ਚੈੱਕ, ਆਹ ਵਾਹ ਤਾ ਝੋਨਾ ਅੱਜ। ਕੱਲ੍ਹ ਨੂੰ ਆਪਾਂ ਵੀ ਵਾਹ ਦੇਣਾ ਝੋਨਾ ਆਪਣਾ। ਆਹ ਦੇਖ ਲਓ, PR 132 ਕਿੱਡਾ ਕਿੱਡਾ ਝੋਨਾ, ਲੱਕ ਲੱਕ ਝੋਨਾ ਹੋਇਆ ਹੋਇਆ। ਕਿਹਦਾ ਦਿਲ ਕਰਦਾ ਇਹੋ ਜਿਹਾ ਝੋਨਾ ਖੜ੍ਹਿਆ ਵਾਹਣ ਤੇ? ਆਹ ਕਰ ਲਓ ਚੈੱਕ। ਹੁਣ ਕਿਹਦਾ ਕਸੂਰ ਹੈ? ਲਾਈਨਾਂ 'ਚ ਲੱਗ ਲੱਗ ਕੇ 2-2 ਕਿੱਲੋ ਬੀਜ ਲਿਆ ਵੀ ਇਹ ਪੰਜਾਬ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਦਾ ਬੀਜ ਹੈ। ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਹੜੀ ਪ੍ਰਾਈਵੇਟ ਫਰਮ ਹੈ 110, ਉਹਨੂੰ ਕਿਉਂ ਨਹੀਂ ਬਿਮਾਰੀ ਪੈਂਦੀ? 22 ਦੇ ਵਿੱਚ ਵੀ ਉਹ ਸਹੀ ਰਹੀ ਹੈ, ਹੁਣ ਵੀ ਉਹ ਸਹੀ ਹੈ, ਨਾ ਪਵੇ ਪੀਲੀ ਪੂਛਾ ਨੂੰ। ਹੋਰ ਸਾਰੀਆਂ ਵੈਰਾਈਟੀਆਂ ਨੂੰ ਹੈ, ਖਾਸ ਕਰਕੇ PR ਵੈਰਾਈਟੀਆਂ ਨੂੰ। ਦੱਸੋ ਇਹਦੇ ਵਿੱਚ ਕਿਹਦਾ ਕਸੂਰ ਹੈ ਯਾਰ? ਦੱਸੋ ਯਾਰ, ਕਿਸਾਨ ਕਿੱਧਰ ਨੂੰ ਜਾਵੇ, ਕੌਣ ਬਾਂਹ ਫੜੇਗਾ ਯਾਰ? ਕਿਹਦਾ ਦਿਲ ਕਰਦਾ ਯਾਰ ਇਹੋ ਜਿਹੀ ਫਸਲ ਵਾਹੁਣ ਨੂੰ ਯਾਰ? ਪੁੱਤਰਾਂ ਵਾਂਗ ਫਸਲ ਪਾਲੀ ਹੁੰਦੀ ਹੈ ਭਰਾਵੋ, ਪੁੱਤਰਾਂ ਵਾਂਗ। ਆਹ ਕਰ ਲਓ ਚੈੱਕ। ਆਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਭਰਾ ਬਣ ਕੇ, ਤੇ ਇਹ ਯੂਨੀਵਰਸਿਟੀ ਤੱਕਰ ਪਹੁੰਚੇ, ਸਰਕਾਰਾਂ ਤੱਕਰ ਪਹੁੰਚੇ। ਭਰਾ ਬਣ ਕੇ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਵਾਹ ਤਾ ਝੋਨਾ PR 132, ਲਾਈਨਾਂ 'ਚ ਲੱਗ ਲੱਗ ਕੇ ਲਿਆ ਸੀ ਇਹ। ਕਹਿੰਦੇ ਸੀ ਸੋਧਿਆ ਬੀਜ ਹੈ, ਵਧੀਆ ਬੀਜ ਹੈ, ਨਵਾਂ ਬੀਜ ਹੈ। ਆਹ ਕਰ ਲਓ। ਲਓ ਜੀ, ਧੰਨਵਾਦ ਜੀ। ਕਰਿਓ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਤੇ ਕਮੈਂਟ ਜ਼ਰੂਰ ਕਰਿਓ।